ਹਾਂਜੀ, ਕੀ ਹਾਲ ਚਾਲ ਸਾਰੇ ਦੋਸਤਾਂ ਦੇ? ਹੋਰ ਘਰ ਪਰਿਵਾਰ ਜਾਨਵਰ ਸਾਰੇ ਸੈੱਟ ਨੇ? ਕੀ ਬਣਦਾ ਕਰਦਾ ਮਿੱਤਰੋ? ਤੇ ਅੱਜ ਆਪਾਂ ਛੱਡੇ ਸੀ ਜਾਨਵਰ, ਤੁਹਾਨੂੰ ਵਿਖਾਉਣੇ ਆ। ਮੈਂ ਕਿਹਾ ਬਾਈਆਂ ਨੂੰ ਸ਼ੌਂਕ ਕਰਾ ਦਈਏ। ਮਿੱਤਰੋ, ਫਿਰਦੇ ਜਾਨਵਰ ਆਪਣੇ ਆ ਚਿੱਟੇ ਬੱਦਲਾਂ ਕੋਲੇ ਆਉਣਗੇ। ਆ ਗਏ ਦੋਵੇਂ ਚਿੱਟੇ ਬੱਦਲਾਂ 'ਚ। ਆਪਾਂ ਛੱਡੇ ਸੀ ਅੱਜ ਦੋ ਜਾਨਵਰ, ਉਹ ਲੰਘ ਗਏ ਆ। ਮੈਂ ਬਾਈਆਂ ਨੂੰ ਸ਼ੌਂਕ ਕਰਾ ਦਈਏ। ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਦੇਖੋ ਮਿੱਤਰੋ ਟਾਈਮ। ਇੱਕ ਆਪਣਾ ਸੁੱਕਾ ਜਾਨਵਰ ਆ ਤੇ ਇੱਕ ਹੈਗਾ ਪਾਣੀ ਵਾਲਾ। ਦੋ ਜਾਨਵਰ ਛੱਡੇ ਆਪਾਂ ਤੇ ਉਹ ਕਬੂਤਰ ਉੱਤੇ ਬੱਧਾ ਪਿਆ ਇੱਕ। ਇੱਕ ਉਹ ਕਬੂਤਰੀ ਜਾਲ 'ਚ ਪਾਈ ਪਈ ਆ, ਇਹ ਵੀ ਕੱਢਣ ਵਾਲੀ ਆ, ਜੇ ਕੱਢੀ ਨਹੀਂ ਗਈ। ਇਹਨੂੰ ਆਪਾਂ ਕਰਦੇ ਹਾਂ ਛਾਵੇਂ। ਲੋ ਵੀ ਮਿੱਤਰੋ, ਕਰਤੀ ਆਪਾਂ ਛਾਵੇਂ ਕਬੂਤਰੀ। ਹਾਂ, ਬਾਕੀ ਅੱਜ ਗਰਮੀ ਵੀ ਬਹੁਤ ਆ। ਮਿੱਤਰੋ, ਨੀਵੇਂ ਆਉਂਦੇ ਆ, ਤੁਹਾਨੂੰ ਵਿਖਾਉਣੇ ਆ ਆਪਾਂ ਜਾਨਵਰ। ਹਜੇ ਤਾਂ ਉੱਚੇ ਫਿਰਦੇ ਆ, ਫਿਰਦੇ ਬਾਹਲੇ ਉੱਚੇ ਦੀਂਹਦੇ ਨਹੀਂਗੇ, ਇੰਨਾ ਜ਼ੂਮ ਵੀ ਨਹੀਂ ਹੁੰਦਾ ਗਾ ਤੇ ਕੁਆਲਿਟੀ ਨਹੀਂ ਆਉਂਦੀ ਕਿਤੇ। ਆਪਾਂ ਜੋ ਨੀਵੇਂ ਆਉਂਦੇ ਆ ਵਿਖਾਉਣੇ ਆ ਆਪਾਂ ਤੁਹਾਨੂੰ, ਫਿਰ ਕਰੋ ਇਹ ਸ਼ੌਂਕ। ਹਾਂਜੀ ਮਿੱਤਰੋ, ਇੱਕ ਤਾਂ ਆਪਣਾ ਜਾਨਵਰ ਉਤਰਿਆ ਆ ਚੱਲਿਆ, ਉਹ ਲੰਘ ਗਿਆ ਪਰੇ, ਵਿਖਾਉਣੇ ਤੁਹਾਨੂੰ। ਤੇ ਇੱਕ ਆਪਣਾ ਚਿੱਟਾ ਜਾਨਵਰ ਹਜੇ ਉੱਚਾ ਹੀ ਆ, ਇਹ ਟੂਸਿਆਂ ਨਾਲ ਉਤਰਿਆ ਆ ਜਾਂਦਾ। ਤੁਹਾਨੂੰ ਉੱਤੇ ਵਿਖਾਉਣੇ ਆ, ਇੱਥੇ ਲੰਘ ਗਿਆ ਜਦੋਂ ਵਿਖਾਉਣੇ ਤੁਹਾਨੂੰ। ਇੱਕ ਆਪਣਾ ਜਾਨਵਰ ਹਜੇ ਉੱਚਾ ਹੀ ਆ, ਇੱਕ ਹੀ ਉਤਰਿਆ ਉੱਤੋਂ, ਉਹ ਟੌਂਕੀ ਜਾਂਦਾ ਖੜਾ, ਇਹ ਦਿਸੀ ਜਾਂਦਾ ਆ ਫਿਰਦਾ। ਇਹ ਉਤਰਾ ਜਾਨਵਰ ਆ, ਇਹ ਉੱਚਾ ਬੜਾ, ਇਹ ਦਿਸਣਾ ਨਹੀਂਗਾ। ਦੂਜਾ ਆ ਚੱਲਿਆ ਆਪਣਾ, ਲੰਘ ਗਿਆ ਇੱਧਰ। ਆ ਲੰਘ ਚੱਲਿਆ ਮਿੱਤਰੋ, ਵੇਖੋ।
ਦੂਜਾ ਆਪਾਂ ਤੁਹਾਨੂੰ ਦੂਜਾ ਹੀ ਵਿਖਾਉਣੇ ਆ। ਦੂਜਾ ਹਜੇ ਉੱਚਾ ਹੀ ਆ, ਉਹ ਆ ਉਤਰਿਆ ਹੁੰਦਾ ਪੌੜੀ ਦੇ ਨਾਲ ਦੀ ਆ, ਤੁਹਾਨੂੰ ਦਿਸਣਾ ਨਹੀਂ ਹਜੇ, ਉੱਚਾ ਵਾਲਾ ਉਹ। ਮਿੱਤਰੋ, ਆਪਾਂ ਤੁਹਾਨੂੰ ਵਿਖਾਉਣੇ ਜਿਹੜੇ ਆਂਡੇ ਰੱਖੀ ਬੈਠੇ ਆ, ਜੋੜੀਆਂ ਜੋੜੀਆਂ ਵਿਖਾਉਣੇ ਤੁਹਾਨੂੰ। ਉਹਨਾਂ ਚਿੱਟਾ ਵੀ ਨੀਵਾਂ ਆਜੂਗਾ ਤੇ ਤੁਹਾਨੂੰ ਉਹਦਾ ਹੀ ਸ਼ੌਂਕ ਕਰਾ ਦਾਂਗੇ ਆਪਾਂ। ਆਹ ਜੋੜੀ ਰੱਖੀ ਬੈਠੀ ਆਂਡੇ, ਇੱਕ ਆਹ ਰੱਖੀ ਬੈਠੀ ਆ। ਆ ਜਿਹੜਾ ਉੱਚਾ ਫਿਰਦਾ ਆਪਣਾ ਚਿੱਟਾ, ਉਹਦੇ ਭੈਣ ਭਾਈ ਨਿਕਲਣਗੇ ਆਂਡਿਆਂ ਚੋਂ। ਇੱਕ ਮਿੱਤਰੋ ਆਹ ਜੋੜੀ ਰੱਖੀ ਬੈਠੀ ਆਂਡੇ, ਇੱਕ ਆਹ ਰੱਖੀ ਬੈਠੀ ਮਿੱਤਰੋ ਆਂਡੇ ਜੋੜੀ। ਮਿੱਤਰੋ, ਆਪਾਂ ਆਹ ਸੋਟੀ ਪੱਟ ਦਿੰਨੇ ਆ, ਕਿਉਂਕਿ ਆਹ ਸੋਟੀ ਤੇ ਬੈਠ ਕੇ ਤੇ ਉਹ ਜਿਹੜੇ ਬੱਚੇ ਨਿਕਲਣਗੇ ਇਹਨਾਂ ਦੇ ਬਿੱਠਾਂ ਮਾਰਨਗੇ। ਤੇ ਇੱਕ ਆਪਣੀ ਸੋਟੀ ਆਹ ਲੱਗੇ ਪਈ ਆ, ਰਹਿਣ ਦਾਂਗੇ, ਵਿਚਾਲੇ ਆ ਇਹ, ਤੇ ਆਹ ਤਾਂ ਪਰੇ ਬਿੱਠਾਂ ਮਾਰਦੇ ਆ। ਇਹ ਆਪਾਂ ਪੱਟ ਦਿੰਨੇ ਆ। ਜੇ ਬੱਚੇ ਬੱਚੇ ਨਿਕਲਣਗੇ ਉਹਨਾਂ ਦੇ ਬਿੱਠਾਂ ਮਾਰੀ ਜਾਇਆ ਕਰਨਗੇ ਬੈਠੇ ਇਹਨਾਂ ਤੇ। ਤੇ ਆਪਾਂ ਦਿੱਤੇ ਪੱਟ, ਰੱਸੀ ਆਪਾਂ ਤਾਂ ਹੀ ਟੰਗ ਦਿੰਨੇ ਆ। ਚੱਕੋ ਮਿੱਤਰੋ, ਚੱਕੋ ਮਿੱਤਰੋ, ਲਾਤੀ ਆਪਾਂ ਸੋਟੀ ਇਹ। ਇਹਨੂੰ ਆਪਾਂ ਇੱਥੇ ਗੰਢ ਦੇ ਦਿੰਨੇ ਆ। ਵੇਖੋ ਮਿੱਤਰੋ, ਆਪਣਾ ਵੱਡਾ ਕਬੂਤਰ। ਆਪਾਂ ਇੱਕ ਸੋਟੀ ਰਹਿਣ ਦਿੰਨੇ ਆ, ਕਿੱਲੀ ਵੀ ਪੱਟ ਦਿੰਨੇ ਆ। ਚੱਕੋ ਵੀ ਮਿੱਤਰੋ, ਆਪਾਂ ਕਿੱਲੀ ਵੀ ਪੱਟਤੀ ਤੇ ਸੋਟੀ ਪੱਟਤੀ ਆ। ਇੱਕ ਆਪਣੀ ਸੋਟੀ ਲੱਗੀ ਵੀ ਆ, ਇਹ ਲੱਗੀ ਰਹਿੰਦਾ ਕਿਉਂਕਿ ਵਿਚਾਲੇ ਆ। ਬਾਕੀ ਆ ਬਿੱਠਾਂ ਮਾਰਦੇ ਸੀਗੇ ਦੂਜੀ ਸੋਟੀ ਤੇ ਬਹਿ ਕੇ, ਤੇ ਇਹ ਆਪਾਂ ਪੱਟਤੀ ਆ। ਦੇਖੋ ਮਿੱਤਰੋ, ਕਰੋ ਸ਼ੌਂਕ ਜਾਨਵਰਾਂ ਦੇ। ਚਲੋ ਆਪਾਂ ਸੋਟੀ ਲੈ ਆਨੇ ਬਾਹਰ। ਮਿੱਤਰੋ, ਆਪਣਾ ਚਿੱਟਾ ਜਾਨਵਰ ਵੀ ਉਤਰਿਆ, ਤੁਹਾਨੂੰ ਉੱਥੇ ਬਹਿ ਕੇ ਵਿਖਾਉਣੇ ਆ। ਆ ਗਿਆ।
ਵਿਖਾਉਣੇ ਤੁਹਾਨੂੰ ਚਿੱਟਾ ਜਾਨਵਰ ਹੀ ਆਪਣਾ ਉਤਰਿਆ ਆ। ਆ ਗਏ ਦੋਵੇਂ ਮਿੱਤਰੋ, ਆ ਗਿਆ ਚਿੱਟਾ ਜਾਨਵਰ ਆਪਣਾ। ਤੁਹਾਨੂੰ ਆਪਾਂ ਵਿਖਾਉਣੇ ਜਦੋਂ ਬਹਿੰਦੇ ਆ ਇਹ। ਮਿੱਤਰੋ, ਜਾਨਵਰ ਹੋ ਗਏ ਆਪ ਨੂੰ ਉੱਚੇ ਆ, ਘੁੱਗੀ ਜਾਂਦੇ ਆ ਤੇ ਆਪਾਂ ਖੇਤ ਗੇੜਾ ਮਾਰ ਆਏ ਤੇ ਆਪਾਂ ਇੱਕ ਖੇਤ ਲੈ ਕੇ ਜਾਂਦੇ ਆ ਕਬੂਤਰ ਬਾਜ। ਆਪਾਂ ਬੱਚਾ ਹਜੇ ਉਹ ਤੇ ਬੱਚਾ ਹੀ ਆਪਾਂ ਗਜਾਇਆ ਹਜੇ ਨਿੱਕਾ ਉਹ, ਤੇ ਉਹਨੂੰ ਆਪਾਂ ਟ੍ਰੇਨਿੰਗ ਦਿੰਦੇ ਹੁੰਦੇ ਆ ਨਾਲ ਉੱਡਣ ਦੀ। ਤੇ ਆਪਾਂ ਤੁਹਾਨੂੰ ਵਿਖਾਉਣੇ ਆ ਉਹ ਵੀ ਥੱਲੇ ਚੱਲ ਕੇ। ਉਹ ਆਪਣਾ ਬਾਜ ਆ, ਵੇਖੋ। ਤੇ ਆਪਾਂ ਗਜਾਉਣੇ ਆ। ਆ ਜਾ ਬਾਜ, ਆ ਗਿਆ। ਆਪਾਂ ਲੈ ਕੇ ਚੱਲਦੇ ਮੋਟਰਸਾਈਕਲ ਤੇ। ਬੈਠ ਬਈ ਇੱਥੇ। ਤੇ ਮਿੱਤਰੋ, ਆਪਾਂ ਨਾਲ ਸਿਰੰਜ ਰੱਖੀ ਦੀ ਆ ਤੇ ਇਹਨੂੰ ਆਪਾਂ ਵੇਸਣ ਦਿੰਦੇ ਹੁੰਦੇ ਸਿਰੰਜ 'ਚ ਪਾ ਕੇ। ਮਿੱਤਰੋ, ਚੱਲ ਪਿਆ ਆਪਾਂ ਖੇਤ ਨੂੰ, ਆਪਣਾ ਬਾਜ ਬੈਠਾ ਅੱਗੇ ਵੇਖੋ। ਆਪਾਂ ਸਿਰੰਜ 'ਚ ਪਾਇਆ ਵੇਸਣ ਤੇ ਇਹ ਵੇਸਣ ਪਾਉਣੇ ਹੁੰਦੇ ਆਪਾਂ ਹੱਥੀਂ। ਵੇਖੋ ਮਿੱਤਰੋ, ਇਹ ਹਜੇ ਨਾਲ ਨਹੀਂ ਉੱਡਣ ਲੱਗਾ ਆਪਣੇ, ਨਿੱਕਾ ਹਜੇ। ਵੇਖੋ ਬਈ ਮਿੱਤਰੋ, ਇੱਥੇ ਬਹਿ ਜਾ। ਆਪਾਂ ਤੁਹਾਨੂੰ ਚੱਲ ਕੇ ਵਿਖਾਉਣੇ ਖੇਤ ਇਹਨੂੰ। ਆ ਵੇਖੋ ਮਿੱਤਰੋ, ਭੁੱਖਾ ਤੇ ਆਇਆ ਤੇ ਕਹਿੰਦਾ ਮੈਨੂੰ ਵੇਸਣ ਪਾਓ ਛੇਤੀ। ਆਪਾਂ ਜਿੰਨਾ ਭੁੱਖਾ ਰੱਖਾਂਗੇ ਉਨੀ ਛੇਤੀ ਗਿੱਜੂਗਾ ਮਿੱਤਰੋ ਇਹ। ਵੇਖੋ, ਜਾਂਦੇ ਆਪਾਂ ਖੇਤ, ਚੱਲ ਕੇ ਵਿਖਾਉਣੇ ਤੁਹਾਨੂੰ ਆਪਾਂ ਖੇਤ। ਪਹੁੰਚ ਗਏ ਖੇਤ ਤੇ ਆਪਾਂ ਤੁਹਾਨੂੰ ਵਿਖਾਉਣੇ ਬਾਜ। ਆਪਾਂ ਦੂਰੋਂ ਖੜ ਕੇ ਆਵਾਜ਼ ਮਾਰਾਂਗੇ, ਬਾਜ ਨੂੰ ਵੀ ਨਹੀਂ ਆਉਂਦਾ ਕਿ ਨਹੀਂ ਆਉਂਦਾ। ਆਇਆ ਬਾਜ ਓਏ, ਆਇਆ ਆਇਆ, ਆ ਗਿਆ ਮਿੱਤਰੋ। ਮਿੱਤਰੋ, ਆਪਾਂ ਮੋਟਰ ਵੇਖਣ ਆਏ ਸੀਗੇ, ਮੋਟਰ ਆਪਣੀ ਚੱਲੀ ਜਾਂਦੀ ਆ। ਆ ਪਾਣੀ ਜਾਂਦਾ ਫਿਰਦਾ ਆਪਣਾ ਬਾਜ। ਆਇਆ ਬਾਜ। ਦੇਖੋ ਮਿੱਤਰੋ, ਆ ਜਾ।
ਤੁਹਾਨੂੰ ਉਡਾ ਕੇ ਵਿਖਾਉਣੇ ਆ। ਹਜੇ ਬਾਹਲਾ ਦੂਰ ਤੱਕ ਨਹੀਂ ਜਾਂਦਾ ਗਾ ਇਹ, ਹਜੇ ਨੇੜੇ ਨੇੜੇ ਰਹਿੰਦਾ ਇਹ। ਵੇਖੋ ਮਿੱਤਰੋ, ਆਏ ਬਾਜੇ। ਦੇਖੋ ਮਿੱਤਰੋ, ਆ ਗਿਆ। ਬਸ ਹੌਲੀ ਹੌਲੀ ਨਾਲ ਉੱਡਣ ਲੱਗ ਜੂਗਾ ਇਹ, ਤੇ ਆਪਾਂ ਤੁਹਾਨੂੰ ਵਿਖਾਵਾਂਗੇ ਜਿਵੇਂ ਨਾਲ ਉੱਡਿਆ। ਵੇਖੋ ਮਿੱਤਰੋ, ਆ ਬੱਚਾ ਹਜੇ। ਮਿੱਤਰੋ, ਆ ਗਿਆ ਆਪਾਂ ਘਰੇ, ਜਾਨਵਰ ਫਿਰਦੇ ਆ, ਆ ਫਿਰਦੇ ਦੋਵੇਂ। ਬਾਅਦ ਜਦੋਂ ਹੁਣ ਬੈਠੇ ਆਪਾਂ ਤੁਹਾਨੂੰ ਉਦੋਂ ਵਿਖਾਵਾਂਗੇ। ਉਹ ਲੱਗਾ ਪਿਆ ਆਪਣੀਆਂ ਛਤਰੀਆਂ ਆ ਫਿਰਦੇ ਜਾਨਵਰ ਆਪਣੇ। ਆਹ ਆਪਣਾ ਆ ਗਿਆ ਬਾਜ। ਹਾਂਜੀ ਮਿੱਤਰੋ, ਕਬੂਤਰ ਆ ਕੇ ਬੈਠਾ ਨਾ, ਟਾਈਮ ਹੋ ਗਿਆ ਚਾਰ ਦਾ। ਦੋਵੇਂ ਆ ਗਏ ਕਬੂਤਰ ਬੈਠਣ, ਇੱਕ ਆਪਣਾ ਸੁੱਕਾ ਤੇ ਇੱਕ ਪਾਣੀ ਵਾਲਾ। ਉਹ ਕਾਲੇ ਟੂਸਿਆਂ ਨੇ ਪਿਛਲੀ ਉਡਾਈ ਸੱਤ ਸੌ ਸੱਤ ਦਾ ਟਾਈਮ ਕੀਤਾ ਸੀਗਾ, ਤੇ ਆਹ ਜੇ ਸੁੱਕਾ ਆਪਾਂ ਭੜਕਾ ਕੇ ਬਹਾ ਲੈਨੇ ਆ, ਬੜਾ ਜ਼ੋਰ ਨਾਲ ਵਾਗੇ। ਤੇ ਜਦੋਂ ਬਹਿੰਦੇ ਆ ਤੁਹਾਨੂੰ ਵਿਖਾਉਣੇ ਆ ਆਪਾਂ। ਆ ਫਿਰਦਾ ਮਿੱਤਰੋ ਇੱਕ, ਦੂਜਾ ਆ ਰਿਹਾ। ਐਨੇ ਸੱਤ ਤੋਂ ਸੱਤ ਦਾ ਟਾਈਮ ਕੀਤਾ ਸੀ ਪਿਛਲੀ ਉਡਾਈ, ਤੇ ਹੁਣ ਭੜਕਾ ਕੇ ਬਹਾ ਲੈਨੇ ਆਪਾਂ ਜ਼ੋਰ ਨਾਲ ਵਾਗੇ, ਤੇ ਤੁਹਾਨੂੰ ਭੜਕਾ ਕੇ ਬਹਾਉਣੇ ਤੇ ਤੁਹਾਨੂੰ ਵਿਖਾਉਣੇ ਬਾਅਦ ਵਿੱਚ ਬਹਿ ਗਏ ਜਦੋਂ। ਹਾਂਜੀ ਮਿੱਤਰੋ, ਚਿੱਟਾ ਕਬੂਤਰ ਆਪਾਂ ਬਹਾ ਲਿਆ। ਆ ਬੈਠਾ ਮਿੱਤਰੋ, ਇਹ ਬੈਠਾ ਚਾਰ ਵੱਜ ਕੇ ਸੱਤ ਮਿੰਟ ਤੇ। ਦੂਜਾ ਜੇ ਫਿਰਦਾ ਆਪਣਾ, ਉਹ ਨਹੀਂ ਬੈਠਾਗਾ, ਕਿਰਾ ਉੱਚਾ ਜਾ ਵੜਿਆ। ਵਿਖਾਉਣੇ ਤੁਹਾਨੂੰ ਦੂਜੇ ਜਾਨਵਰ ਵੀ ਆਪਾਂ। ਆ ਬੈਠਾ ਮਿੱਤਰੋ, ਇਹ ਆ ਇਹ ਡਾਂਗਾ ਥੋੜ੍ਹਾ ਦੂਜਾ ਫਿਰਦਾ ਮਿੱਤਰੋ, ਆ ਜਾਂਦਾ। ਇਹ ਉਹ ਪਾਣੀ ਵਾਲਾ ਆ ਸੁੱਕਾ ਸੀਗਾ, ਹਜੇ ਡਾਂਗਾ ਥੋੜੀਆਂ ਹੋਈਆਂ ਇਹਦੀਆਂ, ਤੇ ਤਾਂ ਹੀ ਆਪਾਂ ਪਾਣੀ ਨਹੀਂ ਲਾਇਆ ਗਾ, ਇਹ ਸੁੱਕਾ ਆ ਜਾਨਵਰ ਆ ਮਿੱਤਰੋ। ਵੇਖੋ, ਇਹ ਚਾਰ ਸੱਤ ਤੇ ਬਹਿ ਗਿਆ ਭੜਕਾ ਕੇ, ਤੇ ਉਹ ਹੁਣ ਉੱਚਾ ਚੜਦਾ, ਉਹ ਨਹੀਂ ਹਜੇ ਨਹੀਂ ਬੈਠਣਾਗਾ। ਜਦੋਂ ਉਹ ਵੀ ਬਹਿੰਦਾ ਤੇ ਤੁਹਾਨੂੰ ਉਹ ਵੀ ਵਿਖਾਉਣੇ ਆਪਾਂ। ਇਹਨੂੰ ਕਿਰਾਂ ਲੈਣ ਦੇ ਸਾਹ ਸੂ ਤੇ ਫਿਰ ਇਹਨੂੰ ਪਾਣੀ ਪੂਣੀ ਪਿਆਉਣੇ ਆਪਾਂ। ਵੇਖੋ ਮਿੱਤਰੋ, ਆਹ ਜਾਨਵਰ ਆ। ਤੇ ਦੂਜਾ ਉੱਚਾ ਹੋ ਗਿਆ ਆਉਂਦਾ, ਜਦੋਂ ਇਹ ਬਹਿੰਦਾ ਆਪਾਂ ਵਿਖਾਉਣੇ ਤੁਹਾਨੂੰ। ਕਬੂਤਰ ਬੱਧਾ ਵੀ ਉੱਤੇ। ਹਾਂਜੀ ਮਿੱਤਰੋ, ਕਬੂਤਰ ਉੱਚਾ ਹੋ ਗਿਆ ਤੇ ਆਪਾਂ ਇਹਨਾਂ ਦਾਣਾ ਪਾਣੀ ਪਾ ਕਬੂਤਰਾਂ ਨੂੰ। ਕਬੂਤਰ ਜਦੋਂ ਨੀਵਾਂ ਆਇਆ ਆਪਾਂ ਬਹਾ ਲਾਂਗੇ। ਕੇਰਾ ਹੁਣ ਉੱਚਾ ਹੋ ਗਿਆ, ਆਪਾਂ ਪਾਉਣੇ ਦਾਣੇ। ਲਓ ਵੀ ਮਿੱਤਰੋ, ਟ੍ਰੇਨ ਦਾਣੇ ਪਾਤੇ ਆਪਾਂ ਤੇ ਲੱਗ ਪੈਣਗੇ ਚੁਗਣ ਹੁਣ ਇਹ। ਲਓ ਵੀ ਮਿੱਤਰੋ, ਪਾਣੀ ਵੀ ਆਪਾਂ ਪਾ ਦਿੰਨੇ ਆ। ਵੇਖੋ ਮਿੱਤਰੋ, ਚੁਗਦੇ ਦਾਣੇ ਟਰੇਆਂ ਚੋਂ। ਪਾਉਣੇ ਆਪਾਂ ਪਾਣੀ ਹੁਣ। ਚੱਕੋ ਬਈ, ਹੁਣ ਆਪਾਂ ਦੂਜੇ ਖੁੱਡੇ ਪਾਉਣੇ ਦਾਣੇ ਪਾਣੀ। ਇਹ ਆਪਾਂ ਇੱਕ ਨੰਬਰ ਚ ਪਾਤਾ ਤੇ ਇਹ ਦੋ ਨੰਬਰ ਚ ਪਾਉਣੇ ਆਪਾਂ ਦਾਣਾ ਪਾਣੀ ਹੁਣ। ਲਓ ਬਈ, ਦਾਣੇ ਪਾ ਦੇ ਤੇ ਪਾਣੀ ਪਾਉਣੇ ਹੁਣ ਆਪਾਂ।
ਚੱਕੋ ਬਈ ਮਿੱਤਰੋ, ਵੇਖੋ, ਕਰੋ ਸ਼ੌਂਕ ਕਬੂਤਰਾਂ ਦਾ। ਮਿੱਤਰੋ, ਆਪਾਂ ਆ ਕੇ ਦਾਣੇ ਪਾਣੀ ਤੇ ਵਿਖਾਉਣੇ ਆ ਆਪਾਂ ਤੁਹਾਨੂੰ ਜਾਨਵਰ ਉੱਡਿਆ ਫਿਰਦਾ ਜਿਹੜਾ। ਮਿੱਤਰੋ, ਪਿਆਉਣੇ ਆਪਾਂ ਪਾਣੀ ਕਬੂਤਰ ਨੂੰ ਜਿਹੜਾ ਆਪਣਾ ਬੈਠਾ ਸੀਗਾ ਆ ਕੇ। ਲੈ ਮਿੱਤਰਾ, ਪੀ ਲਾ ਪਾਣੀ। ਚਲ ਬਸ ਕਰ। ਲਓ ਮਿੱਤਰੋ, ਪਿਆਤਾ ਪਾਣੀ ਆਪਾਂ ਤੇ ਦੂਜਾ ਜਾਨਵਰ ਆ ਗਿਆ ਨੀਵਾਂ ਤੇ ਉਹਨੂੰ ਆਪਾਂ ਬਹਾਉਣੇ ਆ, ਫਿਰ ਵਿਖਾਉਣੇ ਆ ਆਪਾਂ ਜੋ ਤਾੜਿਆ ਆ, ਭੜਕਾਉਣੇ ਛਤਰੀ ਆਪਾਂ। ਮਿੱਤਰੋ, ਆਪਣਾ ਕਬੂਤਰ ਬਹਿ ਗਿਆ ਸੀਗਾ, ਪੰਜ ਵਜੇ ਬਹਿ ਗਿਆ ਕਬੂਤਰ ਆਪਣਾ। ਆਹ ਭੜਕਾ ਕੇ ਬਹਾ ਲਿਆ ਸੀਗਾ, ਕੱਲਾ ਰਹਿ ਗਿਆ, ਪੰਜ ਵਜੇ ਬਹਿ ਗਿਆ। ਤੇ ਆਹ ਵੇਖੋ, ਆਹ ਕਬੂਤਰ ਆਪਣਾ, ਇਹਨੂੰ ਫੜ ਕੇ ਜਾਣੇ ਬਾਹਰ। ਵੇਖੋ ਮਿੱਤਰੋ, ਵੇਖੋ ਮਿੱਤਰੋ, ਕਰੋ ਸ਼ੌਂਕ ਜਾਨਵਰ ਦਾ। ਵੇਖੋ ਮਿੱਤਰੋ, ਤਾੜਦੇ ਆਪਾਂ ਪਿੰਜਰੇ 'ਚ। ਵੇਖੋ ਬਈ, ਇਹਨੇ ਪਿਛਲੀ ਉਡਾਈ ਸੱਤ ਤੋਂ ਸੱਤ ਦਾ ਟਾਈਮ ਕੀਤਾ ਸੀਗਾ, ਸੱਤ ਵੱਜ ਕੇ ਸੱਤ ਮਿੰਟ ਤੇ ਬੈਠਾ ਸੀ ਹੱਥ ਨੇ, ਤੜਕੇ ਸੱਤ ਵਜੇ ਛੱਡਿਆ ਸੀਗਾ ਇਹਨੂੰ। ਵੇਖੋ, ਹੁਣ ਭੜਕਾ ਕੇ ਬਹਾ ਲਿਆ ਆਪਾਂ, ਪੰਜ ਵਜੇ ਬਹਾ ਲਿਆ ਭੜਕਾ ਕੇ। ਆਹ ਸੁੱਕਾ ਸੀਗਾ ਤੇ ਆਹ ਪਾਣੀ ਵਾਲਾ ਸੀਗਾ ਮਿੱਤਰੋ। ਇਹਨੂੰ ਆਪਾਂ ਛੱਡਾਂਗੇ ਬਾਜੀ ਕੋਈ ਹੁਣ ਤੇ ਤੁਹਾਨੂੰ ਵਿਖਾਵਾਂਗੇ। ਮਿੱਤਰੋ, ਸਾਹ ਸੂ ਲੈ ਲਿਆ ਜਾਨਵਰ ਨੇ ਤੇ ਆਪਾਂ ਪਾਣੀ ਪਿਆ ਦਿੰਨੇ ਇਹਨੂੰ ਹੁਣ। ਪੀ ਲਾ ਮਿੱਤਰਾ ਪਾਣੀ।
ਬਸ ਥੋੜਾ ਜਿਹਾ ਆਪਾਂ ਫੇਰ ਪਿਆ ਦਾਂਗੇ ਤੇ ਬਾਅਦ ਚ ਆਪਾਂ ਬਦਾਮ ਕੱਟ ਕੇ ਇਹਨਾਂ ਨੂੰ ਪਾਉਣੇ ਆਪਾਂ। ਤੇ ਆਥਣ ਟਾਈਮ ਹੋਇਆ ਪਿਆ ਤੇ ਵਿਖਾਉਣੇ ਆਪਾਂ ਬਦਾਮ, ਫਿਰ ਕੱਢਦੇ ਆਪਾਂ ਤੇ ਵਿਖਾਉਣੇ ਆ, ਪਾਉਣੇ ਆਪਾਂ। ਹਾਂਜੀ ਮਿੱਤਰੋ, ਕਬੂਤਰਾਂ ਨੇ ਪਾਣੀ ਪੂਣੀ ਖਿੱਚ ਲਿਆ ਤੇ ਆਪਾਂ ਇਹਨੂੰ ਰੱਖਦੇ ਆ ਬਦਾਮ, ਤੇ ਬਦਾਮ ਚੁੱਕ ਕੇ ਫਿਰ ਛੱਡਦੇ ਆਪਾਂ ਖੁੱਡੇ 'ਚ ਇਹਨਾਂ ਨੂੰ। ਲਓ ਵੀ ਮਿੱਤਰੋ, ਇਹ ਦੋਵੇਂ ਲੜਨਗੇ ਤੇ ਇੱਕ ਨੂੰ ਆਪਾਂ ਰੱਖ ਰਹੇ ਥੱਲੇ ਬਦਾਮ ਤੇ ਇੱਕ ਨੂੰ ਤਾਂ ਰੱਖ ਦਿੰਨੇ ਆ, ਇਹਨੂੰ ਤਾਂ ਰੱਖ ਦਿੰਨੇ ਆ, ਇਹਨੂੰ ਥੱਲੇ ਰੱਖ ਦਿੰਨੇ ਆ। ਚੱਲ ਵੀ ਮਿੱਤਰਾ, ਲੈ ਬਈ। ਲਓ ਵੀ, ਇੱਕ ਤਾਂ ਖਾਣ ਲੱਗ ਪਿਆ ਬਦਾਮ, ਦੂਜੇ ਖਾਣ ਲੱਗ ਜੂਗਾ। ਆਪਾਂ ਕਰਕੇ ਬੰਦ ਹੁੰਨੇ ਪਾਸੇ ਤੇ ਜੋ ਚੁਗਦੇ ਆ ਬਦਾਮ ਤੇ ਪਾਣੀ ਪੂਣੀ ਦੇ ਕੇ ਆਪਾਂ ਛੱਡ ਦਿੰਨੇ ਖੁੱਡੇ 'ਚ। ਲਓ ਜੀ ਮਿੱਤਰੋ। ਹਾਂਜੀ ਮਿੱਤਰੋ, ਬਦਾਮ ਚੁਗ ਲਿਆ ਤੇ ਪਾਣੀ ਦੇਤਾ ਆਪਾਂ ਕਬੂਤਰਾਂ ਨੂੰ। ਹੁਣ ਆਪਾਂ ਛੱਡਦੇ ਹਾਂ ਖੁੱਡੇ 'ਚ ਇਹਨਾਂ ਨੂੰ। ਵੇਖੋ ਬਈ, ਲਓ ਜੀ, ਇੱਕ ਛੱਡਤਾ ਤੇ ਦੂਜਾ ਵੀ ਆਪਾਂ ਲਿਆਉਣੇ ਆ ਫੜ ਕੇ। ਲਓ ਜੀ ਮਿੱਤਰੋ, ਕਰੋ ਚੈੱਕ। ਲਓ ਜੀ ਮਿੱਤਰੋ, ਇਹ ਛੱਡਤਾ ਆਪਾਂ। ਇਹਦੇ ਆਪਾਂ ਅਗਲੀ ਉਡਾਈ ਲਾਵਾਂਗੇ ਰੰਗ, ਕਰਾਵਾਂਗੇ ਸ਼ੌਂਕ ਤੁਹਾਨੂੰ। ਉਹ ਬੈਠਾ ਬਈ ਗਾਂ। ਮਿੱਤਰੋ, ਆਪਾਂ ਕਰਦੇ ਵਲੌਗ the and ਤੇ ਆਪਣੇ ਜਾਨਵਰ ਕਿਵੇਂ ਉੱਡੇ ਕਮੈਂਟ ਕਰਕੇ ਜਰੂਰ ਦੱਸਿਓ। ਕਈਆਂ ਭਰਾਵਾਂ ਦੇ ਮੈਸੇਜ ਆਉਂਦੇ, ਤੁਸੀਂ ਰੋਜ਼ ਰੋਜ਼ ਵਲੌਗ ਨਹੀਂ ਬਣਾਉਂਦੇ ਮਿੱਤਰੋ, ਤੇ ਆਪਾਂ ਕੋਸ਼ਿਸ਼ ਕਰਾਂਗੇ ਰੋਜ਼ ਦੀ ਰੋਜ਼ ਵਲੌਗ ਬਣਾਇਆ ਕਰੀਏ ਤੇ ਸਪੋਰਟ ਕਰਿਆ ਕਰੋ ਬਾਬੇ, ਆਪਾਂ ਰੋਜ਼ ਦੀ ਰੋਜ਼ ਵਲੌਗ ਬਣਾਇਆ ਕਰਾਂਗੇ। ਧੰਨਵਾਦ ਸਾਰੇ ਵੀਰਾਂ ਦਾ। ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਆਪਣੇ ਜਾਨਵਰ ਉੱਡੇ। ਠੀਕ ਆ ਬਾਈ, ਧੰਨਵਾਦ।